ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਰਾਤ ਤੁਸੀਂ ਘਰ ਵਿੱਚ ਬਣੀ ਹੋਈ ਰੋਟੀ ਦੇ ਨਾਲ ਇੱਕ ਛੋਟਾ ਜਿਹਾ ਕੰਮ ਕਰ ਲੈਣਾ ਹੈ, ਫਿਰ ਵੇਖਿਓ ਘਰ ਵਿੱਚ ਪੈਸਾ ਆਵੇਗਾ। ਭਾਵੇਂ ਤੁਸੀਂ ਅੱਜ ਤੋਂ ਹੀ ਇਸ ਗੱਲ ਨੂੰ ਅਜ਼ਮਾ ਕੇ ਵੇਖ ਲਿਓ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਰਸੋਈ ਦੀ ਪਹਿਲੀ ਰੋਟੀ ਸਾਡੇ ਘਰ ਵਿੱਚ ਬਰਕਤ ਤੇ ਕਿਵੇਂ ਖੁਸ਼ੀਆਂ ਲੈ ਕੇ ਆਵੇਗੀ। ਅੱਜ ਦੀ ਵੀਡੀਓ ਦਾ ਵਿਸ਼ਾ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਸਾਡੀ ਰਸੋਈ ਦੀ ਇੱਕ ਰੋਟੀ ਸਾਡੀ ਕਿਵੇਂ ਕਿਸਮਤ ਬਦਲ ਸਕਦੀ ਹੈ, ਸਾਡੇ ਘਰ ਦੀਆਂ ਖੁਸ਼ੀਆਂ, ਸਾਡੇ ਘਰ ਦੀਆਂ ਬਰਕਤਾਂ ਦਾ ਕਾਰਨ ਕਿੰਜ ਬਣ ਸਕਦੀ ਹੈ। ਤਾਂ ਆਪਾਂ ਅੱਜ ਦੀ ਵੀਡੀਓ ਵਿੱਚ ਸਾਰੀ ਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਨੀ ਹੈ। ਇਸੇ ਕਰਕੇ ਬਿਨਾਂ ਸਕਿਪ ਕੀਤਿਆਂ ਪੂਰੀ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਕਈ ਵਾਰ ਕੋਈ ਨੁਕਤਾ, ਕੋਈ ਜੁਗਤੀ ਸਾਡੇ ਵਿਚਾਰ ਬਦਲ ਸਕਦੀ ਹੈ, ਸਾਡੇ ਜਿਉਣ ਦਾ ਢੰਗ ਬਦਲ ਸਕਦੀ ਹੈ, ਸਾਡੀ ਕਿਸਮਤ ਬਦਲ ਸਕਦੀ ਹੈ। ਇਸ ਕਰਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਹੋ ਸਕਦਾ ਹੈ ਅੱਜ ਦੀ ਵੀਡੀਓ ਦਾ ਜੋ ਨੁਕਤਾ ਹੈ ਇਹ ਸਾਡੇ ਲਈ ਵਰਦਾਨ ਸਾਬਿਤ ਹੋ ਜਾਵੇ। ਸਾਨੂੰ ਅੱਜ ਦੀ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਨਾ ਪੈਣਾ ਹੈ, ਪਰ ਸਭ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰ ਦੇਣਾ ਜੀ। ਸਾਧ ਸੰਗਤ ਜੀ, ਆਓ ਵਿਸ਼ੇ ਨੂੰ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਕਿ ਅਸੀਂ ਆਪਣੀਆਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਗੱਲ ਕਰ ਚੁੱਕੇ ਹਾਂ ਕਿ ਰੋਟੀ ਬਣਾਉਂਦੇ ਸਮੇਂ, ਖਾਣਾ ਤਿਆਰ ਕਰਦੇ ਸਮੇਂ ਸਾਨੂੰ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਨਹੀਂ ਕਰਨੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਜੋ ਵੀ ਆਪਾਂ ਬਾਣੀ ਪੜ੍ਹ ਕੇ, ਗੁਰਬਾਣੀ ਦਾ ਪਾਠ ਕਰਕੇ ਪ੍ਰਸ਼ਾਦਾ ਤਿਆਰ ਕੀਤਾ ਹੈ, ਉਹਨਾਂ ਪ੍ਰਸ਼ਾਦਿਆਂ ਦੇ ਵਿੱਚੋਂ ਇੱਕ ਰੋਟੀ ਨੂੰ ਜੇਕਰ ਅਸੀਂ ਕਿਸੇ ਐਸੀ ਜਗ੍ਹਾ ਦੇ ਉੱਤੇ ਦਾਨ ਕਰ ਦਿੰਦੇ ਹਾਂ, ਸਾਡੇ ਸਾਰੇ ਹੀ ਦੁੱਖ ਪਰੇਸ਼ਾਨੀਆਂ ਕੱਟੇ ਜਾਣਗੇ। ਕਿਉਂਕਿ ਵੇਖੋ, ਅੱਜ ਸਾਡੇ ਦੁੱਖਾਂ ਤੇ ਪਰੇਸ਼ਾਨੀਆਂ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਉਹ ਹੈ ਸਾਡੇ ਮਨ ਦੀ ਬੇਚੈਨੀ, ਸਾਡੇ ਮਨ ਦੀ ਅਸ਼ਾਂਤੀ। ਸਾਡਾ ਮਨ ਟਿਕਾਣੇ ਵਿੱਚ ਨਹੀਂ ਰਹਿੰਦਾ, ਸਾਡਾ ਮਨ ਸ਼ਾਂਤ ਨਹੀਂ ਰਹਿੰਦਾ। ਅਤੇ ਜੇਕਰ ਸਾਡਾ ਮਨ ਸ਼ਾਂਤ ਨਹੀਂ ਹੈ, ਸਾਡੇ ਵੱਸ ਵਿੱਚ ਨਹੀਂ ਹੈ, ਤਾਂ ਫਿਰ ਕੋਈ ਕੰਮਕਾਰ ਅਸੀਂ ਠੀਕ ਤਰੀਕੇ ਨਾਲ ਨਹੀਂ ਕਰ ਸਕਦੇ। ਜੇਕਰ ਸਾਡੇ ਕੰਮਕਾਰ ਠੀਕ ਤਰੀਕੇ ਨਾਲ ਨਹੀਂ ਹੁੰਦੇ ਤਾਂ ਫਿਰ ਸਾਨੂੰ ਸਫਲਤਾ ਹੀ ਨਹੀਂ ਮਿਲਦੀ। ਫਿਰ ਸਾਨੂੰ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਕੰਟਰੋਲ ਵਿੱਚ ਕਰਨਾ ਪੈਣਾ ਹੈ, ਆਪਣੇ ਮਨ ਨੂੰ ਸ਼ਾਂਤ ਕਰਨਾ ਪੈਣਾ ਹੈ। ਭਾਵੇਂ ਕਿ ਸਾਡਾ ਮਨ ਗੁਰਬਾਣੀ ਤੋਂ ਬਿਨਾਂ ਕਿਤੇ ਸ਼ਾਂਤ ਨਹੀਂ ਹੋ ਸਕਦਾ, ਭਾਵ ਕਿ ਸਾਡੇ ਅਸ਼ਾਂਤ ਮਨ ਨੂੰ, ਸਾਡੇ ਭਟਕਦੇ ਮਨ ਨੂੰ ਸਿਰਫ ਤੇ ਸਿਰਫ ਗੁਰਬਾਣੀ ਹੀ ਟਿਕਾਣੇ ਵਿੱਚ ਲਿਆ ਸਕਦੀ ਹੈ।
ਪਰ ਗੁਰਬਾਣੀ ਤਾਂ ਟਿਕਾਣੇ ਵਿੱਚ ਲਿਆਵੇਗੀ ਜਦੋਂ ਸਾਡਾ ਮਨ ਗੁਰਬਾਣੀ ਵਿੱਚ ਜੁੜੇਗਾ, ਸਾਡਾ ਮਨ ਗੁਰਬਾਣੀ ਨੂੰ ਸੁਣੇਗਾ। ਸਾਡਾ ਮਨ ਟਿਕਾਣੇ ਵਿੱਚ ਨਹੀਂ, ਉਹ ਬਾਣੀ ਨੂੰ ਸੁਣਦਾ ਹੀ ਨਹੀਂ, ਨਾ ਹੀ ਸਮਝਦਾ ਹੈ, ਫਿਰ ਸਾਡਾ ਮਨ ਸ਼ਾਂਤ ਕਿਵੇਂ ਹੋ ਸਕਦਾ ਹੈ? ਪਰ ਪਹਿਲਾਂ ਸਾਡੇ ਮਨ ਨੂੰ ਕੋਈ ਖੁਸ਼ੀ ਦੇਣੀ ਪੈਣੀ ਹੈ, ਖੁਸ਼ੀ ਦੀ ਵਜ੍ਹਾ ਦੇਣੀ ਪੈਣੀ ਹੈ। ਆਪਣੇ ਮਨ ਨੂੰ ਇੱਕ ਖੇੜਾ ਦੇਣਾ ਪੈਣਾ ਹੈ ਅਤੇ ਸਾਡੇ ਮਨ ਨੂੰ ਖੁਸ਼ੀ ਉਹ ਦੇਣੀ ਹੈ ਜੋ ਸਾਡਾ ਲੋਕ ਪਰਲੋਕ ਸੁਹੇਲਾ ਕਰ ਦਿੰਦਾ ਹੈ। ਵੇਖੋ ਜੀ, ਮਨ ਜੋੜਨ ਦੇ ਦੋ ਤਰੀਕੇ ਹਨ, ਮਨ ਨੂੰ ਸ਼ਾਂਤ ਕਰਨ ਦੇ, ਮਨ ਨੂੰ ਖੁਸ਼ੀ ਦੇਣ ਦੇ ਵੀ ਦੋ ਤਰੀਕੇ ਹਨ। ਤਾਂ ਪਹਿਲਾਂ ਸਾਧ ਸੰਗਤ ਜੀ, ਜੇਕਰ ਅਸੀਂ ਘਰ ਵਿੱਚ ਬੈਠ ਕੇ ਨਾਮ ਜਪਦੇ ਹਾਂ, ਬਾਣੀ ਸੁਣਦੇ ਹਾਂ, ਕਥਾ ਵਿਚਾਰ ਸੁਣਦੇ ਹਾਂ, ਤਾਂ ਸਾਡਾ ਮਨ ਸ਼ਾਂਤ ਹੁੰਦਾ ਹੈ, ਸਥਿਰ ਹੁੰਦਾ ਹੈ, ਖੁਸ਼ ਰਹਿੰਦਾ ਹੈ। ਦੂਜਾ ਕੰਮ ਹੱਥੀਂ ਦਾਨ ਪੁੰਨ ਕਰਨ ਦਾ, ਕਿਉਂਕਿ ਸਾਡੇ ਮਨ ਨੂੰ ਜੋ ਖੁਸ਼ੀ ਆਪਣੇ ਹੱਥੀਂ ਦਾਨ ਪੁੰਨ ਕਰਕੇ ਮਿਲਦੀ ਹੈ ਨਾ, ਉਹ ਕਿਤੇ ਹੋਰ ਨਹੀਂ ਮਿਲ ਸਕਦੀ। ਜਿੰਨਾ ਵੀ ਆਪਾਂ ਦਾਨ ਪੁੰਨ ਕਰਾਂਗੇ, ਓਨਾ ਹੀ ਸਾਡਾ ਮਨ ਸ਼ਾਂਤ ਹੋਵੇਗਾ, ਖੁਸ਼ ਰਹੇਗਾ। ਸਭ ਤੋਂ ਵੱਡੀ ਗੱਲ ਕਿ ਜਦੋਂ ਅਸੀਂ ਗੁਪਤ ਦਾਨ ਕਰਦੇ ਹਾਂ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਬੇਅੰਤ ਦਾਤਾਂ ਸਾਡੀ ਝੋਲੀ ਦੇ ਵਿੱਚ ਪਾਉਂਦੇ ਹਨ, ਸਾਡੇ ਮਨ ਨੂੰ ਮਜ਼ਬੂਤ ਕਰਦੇ ਹਨ। ਕਿਉਂਕਿ ਗੁਪਤ ਦਾਨ ਜਿਹੜਾ ਹੁੰਦਾ ਹੈ ਨਾ, ਉਹ ਇਨਸਾਨ ਨੂੰ ਬਹੁਤ ਹੀ ਮਜ਼ਬੂਤ ਕਰਦਾ ਹੈ, ਉਹਦਾ ਮਨ ਮਜ਼ਬੂਤ ਹੁੰਦਾ ਹੈ। ਨਹੀਂ ਤਾਂ ਬਹੁਤੇ ਮਨੁੱਖ ਮੇਰੇ ਵਰਗੇ ਦਾਨ ਪੁੰਨ ਕਰਦਿਆਂ ਹੀ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੰਦੇ ਹਨ ਤਾਂ ਕਿ ਮੈਨੂੰ ਪ੍ਰਸ਼ੰਸਾ ਮਿਲ ਜਾਵੇ, ਲੋਕਾਂ ਦੀ ਵਾਹ ਵਾਹ ਲੈ ਸਕਾਂ। ਪਰ ਹਮੇਸ਼ਾ ਹੀ ਦਾਨ ਪੁੰਨ ਜਿਹੜਾ ਹੈ ਨਾ, ਮਨ ਦੇ ਨਾਲ ਕਰਨਾ ਚਾਹੀਦਾ ਹੈ। ਉਹੀ ਇਨਸਾਨ ਫਿਰ ਮਨ ਵਾਲਾ ਬਣ ਜਾਵੇਗਾ, ਜਿਹਨੂੰ ਆਪਣੀ ਪ੍ਰਸ਼ੰਸਾ ਦੀ, ਆਪਣੀ ਵਾਹ ਵਾਹ ਦੀ ਕੋਈ ਲੋੜ ਨਹੀਂ ਹੁੰਦੀ, ਜੋ ਸਿਰਫ ਆਪਣੇ ਗੁਰੂ ਦੀ ਖੁਸ਼ੀ ਨੂੰ ਹਾਸਿਲ ਕਰਨ ਵਾਸਤੇ ਹੀ ਇਹ ਕੰਮ ਕਰ ਰਿਹਾ ਹੁੰਦਾ ਹੈ। ਤਾਂ ਫਿਰ ਆਪਾਂ ਵੀ ਇਹ ਜਿਵੇਂ ਨੇ ਕੰਮ ਕਰਨੇ ਹਨ। ਤਾਂ ਸਾਧ ਸੰਗਤ ਜੀ, ਤੁਸੀਂ ਇੱਦਾਂ ਦਾਨ ਕਰੋ ਕਿ ਇੱਕ ਹੱਥ ਦੇ ਨਾਲ ਦਾਨ ਕਰ ਰਹੇ ਹੋ ਤੇ ਦੂਜੇ ਹੱਥ ਨੂੰ ਪਤਾ ਨਾ ਲੱਗੇ। ਅਤੇ ਦਾਨ ਪੁੰਨ ਕਰਨ ਲੱਗਿਆਂ ਇਹੀ ਭਾਵਨਾ ਬਣਾਉਣੀ ਹੈ ਕਿ ਵਾਹਿਗੁਰੂ ਜੀ, ਜੋ ਨਹੀਂ ਦਿੱਤਾ ਉਹ ਤੁਹਾਡੀ ਰਜ਼ਾ ਵਿੱਚ ਸੀ, ਤੁਹਾਡੇ ਦਿੱਤੇ ਦੇ ਵਿੱਚ ਹੀ ਹੈ। ਮੈਂ ਇਹ ਦਾਨ ਪੁੰਨ ਕਰ ਰਿਹਾ ਹਾਂ, ਇਸ ਕਰਕੇ ਮੇਰੇ ਮਨ ਵਿੱਚ ਕਦੇ ਵੀ ਕੋਈ ਹਉਮੈ ਹੰਕਾਰ ਨਾ ਹੋਣ ਦੇਣਾ, ਕਿਉਂਕਿ ਤੁਹਾਡੇ ਕਿਰਪਾ ਦੇ ਸਦਕਾ ਹੀ ਮੈਂ ਇਹ ਦਾਨ ਪੁੰਨ ਕਰਨ ਜੋਗਾ ਹੋਇਆ ਹਾਂ। ਜਦੋਂ ਇਹ ਭਾਵਨਾ ਬਣਾ ਕੇ ਤੁਸੀਂ ਦਾਨ ਪੁੰਨ ਕਰੋਗੇ ਤਾਂ ਪਰਮਾਤਮਾ ਜੀ ਦੀ ਖੁਸ਼ੀ ਤੁਹਾਨੂੰ ਮਿਲ ਜਾਵੇਗੀ, ਉਸ ਕੀਤੇ ਹੋਏ ਦਾਨ ਦਾ ਫਲ ਤੁਹਾਨੂੰ ਦੁੱਗਣਾ ਹੋ ਕੇ ਮਿਲ ਜਾਵੇਗਾ। ਇਹ ਸਾਰੀਆਂ ਗੱਲਾਂ ਤਾਂ ਹੋ ਗਈਆਂ ਸਾਡੀ ਜ਼ਿੰਦਗੀ ਵਿੱਚ ਦਾਨ ਪੁੰਨ ਕਰਨ ਦੀਆਂ ਕਿ ਉਸ ਦੀ ਬੜੀ ਮਹੱਤਤਾ ਹੈ। ਸਾਡੇ ਹੱਥੀਂ ਕੀਤਾ ਦਾਨ ਸਾਡੀ ਜ਼ਿੰਦਗੀ ਸਵਾਰ ਸਕਦਾ ਹੈ। ਪਰ ਇੱਥੇ ਕਈ ਮਨੁੱਖ ਕਿੰਤੂ ਪਰੰਤੂ ਕਰਦੇ ਹਨ। ਉਹ ਕਹਿ ਦਿੰਦੇ ਹਨ, ਸਾਡਾ ਤਾਂ ਆਪਣੇ ਹੀ ਘਰ ਦਾ ਗੁਜ਼ਾਰਾ ਮਸਾਂ ਹੁੰਦਾ ਹੈ, ਅਸੀਂ ਦਾਨ ਪੁੰਨ ਕਿੰਜ ਕਰੀਏ? ਜਾਂ ਕਹਿਣਗੇ ਕਿਹੜੀ ਚੀਜ਼ ਦਾ ਦਾਨ ਕਰੀਏ? ਤਾਂ ਵੇਖੋ, ਵਾਹਿਗੁਰੂ ਜੀ ਅਕਾਲ ਪੁਰਖ ਜੀ ਕਦੇ ਵੀ ਇਹ ਨਹੀਂ ਵੇਖਦੇ ਕਿ ਆਪਾਂ ਕੀ ਦਾਨ ਕਰ ਰਹੇ ਹਾਂ।
ਕਿੰਨਾ ਦਾਨ ਕਰ ਰਹੇ ਹਾਂ। ਉਹ ਤਾਂ ਸਾਡੇ ਮਨ ਦੀ ਭਾਵਨਾ ਨੂੰ ਵੇਖਦੇ ਹਨ। ਜੇਕਰ ਸਾਡੇ ਮਨ ਦੀ ਭਾਵਨਾ ਸ਼ੁੱਧ ਹੋਵੇਗੀ, ਭਾਵ ਕਿ ਅਸੀਂ ਚੰਗੀ ਭਾਵਨਾ ਨਾਲ ਦਾਨ ਪੁੰਨ ਕਰਾਂਗੇ, ਸਾਡੇ ਮਨ ਵਿੱਚ ਸਿਰਫ ਸਰਬੱਤ ਦੇ ਭਲੇ ਦੀ ਭਾਵਨਾ ਹੋਵੇਗੀ, ਤਾਂ ਫਿਰ ਵਾਹਿਗੁਰੂ ਜੀ ਕਦੇ ਵੀ ਇਹ ਨਹੀਂ ਵੇਖਦੇ ਕਿ ਇਹ ਕਿਸ ਚੀਜ਼ ਦਾ ਦਾਨ ਕਰ ਰਿਹਾ, ਕਿਸ ਵਸਤੂ ਦਾ ਕਿੰਨਾ ਕੁ ਦਾਨ ਕਰ ਰਿਹਾ। ਫਿਰ ਅਸੀਂ ਤਿਲ ਮਾਤਰ ਵੀ ਦਾਨ ਕਰਾਂਗੇ ਤਾਂ ਸਾਨੂੰ ਉਸ ਦਾ ਵੀ ਫਲ ਮਿਲ ਜਾਵੇਗਾ। ਕਿੰਨੇ ਹੀ ਕੰਮ ਸਾਡੇ ਵਾਹਿਗੁਰੂ ਨੇ ਜਿਹੜੇ ਹਨ ਫਿਰ ਸਵਾਰ ਦੇਣੇ ਹਨ। ਇਸ ਕਰਕੇ ਦਾਨ ਪੁੰਨ ਦੀ ਭਾਵਨਾ ਮਨ ਵਿੱਚ ਬਣਾਉਣੀ ਹੈ। ਇਹ ਨਹੀਂ ਕਹਿਣਾ ਕਿ ਮੈਂ ਕੀ ਦਾਨ ਕਰਾਂ, ਕਿੰਨਾ ਕੁ ਦਾਨ ਕਰਾਂ, ਜਿਵੇਂ ਕੂੜਾ ਦਾਨ ਕੀਤਾ ਤੇ ਫਲ ਪ੍ਰਾਪਤ ਨਹੀਂ ਹੋਵੇਗਾ। ਕਿਉਂਕਿ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਕੀ ਕਰੋਗੇ, ਉਸ ਦਾ ਹੀ ਦੁੱਗਣਾ ਫਲ ਤੁਹਾਨੂੰ ਮਿਲੇਗਾ ਜੋ ਦਾਨ ਕਰੋਗੇ। ਅਸੀਂ ਤਾਂ ਇੱਕ ਰੋਟੀ ਦਾ ਦਾਨ ਵੀ ਕਰਦੇ ਹਾਂ ਨਾ, ਤੇ ਰੋਟੀ ਦੇ ਵਿੱਚੋਂ ਟੁਕੜੇ ਦਾ ਵੀ ਦਾਨ ਕਰਦੇ ਹਾਂ, ਉਹ ਵੀ ਸਾਡੀ ਜ਼ਿੰਦਗੀ ਸਵਾਰ ਸਕਦਾ ਹੈ। ਸਾਧ ਸੰਗਤ ਜੀ, ਜਿੰਨੇ ਅਸੀਂ ਨਖਰੇ ਰੋਟੀ ਖਾਣ ਲੱਗਿਆਂ ਕਰਦੇ ਹਾਂ ਨਾ, ਤਾਂ ਕਈ ਲੋਕਾਂ ਨੂੰ ਵੇਖੋ ਉਹ ਰੋਟੀ ਦੇ ਲਈ ਕਿੰਨਾ ਤਰਸ ਰਹੇ ਹੁੰਦੇ ਹਨ। ਇਸ ਲਈ ਤੁਸੀਂ ਅੱਜ ਤੋਂ ਹੀ ਕਿਸੇ ਗਰੀਬ ਨੂੰ ਖਾਣਾ ਖਵਾਉਣਾ ਸ਼ੁਰੂ ਕਰ ਦਿਓ, ਕਿਸੇ ਬੇਜ਼ੁਬਾਨ ਪੰਛੀ ਪਸ਼ੂ ਨੂੰ ਖਾਣਾ ਖਿਲਾਉਣਾ ਸ਼ੁਰੂ ਕਰ ਦਿਓ, ਤਾਂ ਵੇਖਿਓ ਉਹ ਤੁਹਾਡੇ ਨਾਲ ਕਿੰਨਾ ਮੋਹ ਕਰੇਗਾ, ਤੁਹਾਡਾ ਵੀ ਮੋਹ ਬਣ ਜਾਵੇਗਾ। ਤੁਸੀਂ ਹਰ ਰੋਜ਼ ਸੋਚੋਗੇ ਕਿ ਮੈਂ ਇਸ ਨੂੰ ਰੋਟੀ ਜ਼ਰੂਰ ਪਾਉਣੀ ਹੈ। ਤੇ ਜੇਕਰ ਕਿਸੇ ਇਨਸਾਨ ਭੁੱਖੇ ਨੂੰ ਪ੍ਰਸ਼ਾਦਾ ਛਕਾਉਂਦੇ ਹੋ ਤਾਂ ਉਹਦੇ ਢਿੱਡ ਵਿੱਚੋਂ ਕਿੰਨੀਆਂ ਅਸੀਸਾਂ ਦੇ ਪਾਤਰ ਬਣ ਜਾਓਗੇ। ਜੇਕਰ ਅਸੀਂ ਬਹੁਤਾ ਦਾਨ ਨਹੀਂ ਕਰ ਸਕਦੇ ਤਾਂ ਘਰ ਦੇ ਵਿੱਚ ਰੋਜ਼ ਪ੍ਰਸ਼ਾਦਾ ਤਿਆਰ ਕਰਦੇ ਹੀ ਹਾਂ। ਜਿੰਨੇ ਪ੍ਰਸ਼ਾਦੇ ਤਿਆਰ ਕਰਦੇ ਹਾਂ, ਇੱਕ ਪ੍ਰਸ਼ਾਦਾ ਵੀ ਜੇਕਰ ਅਸੀਂ ਸੱਚੇ ਮਨ ਦੇ ਨਾਲ ਦਾਨ ਪੁੰਨ ਕਰਦੇ ਹਾਂ, ਕਿਸੇ ਲੋੜਵੰਦ ਨੂੰ ਦਿੰਦੇ ਹਾਂ, ਕਿਸੇ ਪੰਛੀ ਕਿਸੇ ਪਸ਼ੂ ਨੂੰ ਖਵਾ ਦਿੰਦੇ ਹਾਂ, ਤਾਂ ਕੀਤਾ ਹੋਇਆ ਦਾਨ ਸਾਡੇ ਮਨ ਨੂੰ ਸ਼ਾਂਤ ਕਰ ਦੇਵੇਗਾ, ਸਾਡੇ ਮਨ ਦੀ ਖੁਸ਼ੀ ਦਾ ਕਾਰਨ ਬਣ ਜਾਵੇਗਾ। ਕਿਉਂਕਿ ਜਦੋਂ ਆਪਾਂ ਹੱਥੀਂ ਦਾਨ ਕਰਦੇ ਹਾਂ, ਸਾਡੇ ਮਨ ਨੂੰ ਬੜਾ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਇਸ ਕਰਕੇ ਮਹਾਂਪੁਰਖਾਂ ਦੀ ਦਿੱਤੀ ਹੋਈ ਇਸ ਦਾਤ ਦੇ ਵਿੱਚੋਂ ਦਾਨ ਕਰਨਾ ਸਿੱਖ ਲਓ। ਪੈਸੇ ਦਾ ਦਾਨ ਨਹੀਂ ਕਰ ਸਕਦੇ ਤਾਂ ਘਰ ਵਿੱਚ ਬਣੇ ਹੋਏ ਪ੍ਰਸ਼ਾਦੇ ਦਾ ਦਾਨ ਕਰ ਲਓ। ਉਹਨਾਂ ਪ੍ਰਸ਼ਾਦਿਆਂ ਦੇ ਵਿੱਚੋਂ ਇੱਕ ਪ੍ਰਸ਼ਾਦਾ ਚੁਣ ਕੇ ਰੱਖ ਲਓ। ਉਹ ਪ੍ਰਸ਼ਾਦਾ ਜੇ ਕੋਈ ਲੋੜਵੰਦ ਮੰਗਦਾ ਹੈ ਤਾਂ ਜਿਸ ਤਰ੍ਹਾਂ ਕਈ ਵਾਰ ਕੋਈ ਮੰਗਤਾ ਤੁਹਾਡੇ ਦਰ 'ਤੇ ਆ ਕੇ ਆਖਦਾ ਹੈ ਪ੍ਰਸ਼ਾਦਾ ਛਕਾ ਦਿਓ, ਫਿਰ ਕਿਸੇ ਵੀ ਜਾਂ ਪਸ਼ੂ ਜਾਂ ਕੋਈ ਪੰਛੀ ਤੁਹਾਡੇ ਘਰ ਵਿੱਚ ਆਉਂਦਾ ਹੈ ਤਾਂ ਉਸਨੂੰ ਪ੍ਰਸ਼ਾਦਾ ਪਾ ਦਿਓ। ਤੁਹਾਨੂੰ ਇੱਕ ਪ੍ਰਸ਼ਾਦਾ ਹੀ ਤੁਹਾਡੀ ਕਿਸਮਤ ਬਦਲ ਸਕਦਾ ਹੈ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਸਾਡੀ ਮਨ ਦੀ ਭਾਵਨਾ ਨੂੰ ਵੇਖਦੇ ਹਨ ਕਿ ਇਸ ਮਨੁੱਖ ਦੀ ਭਾਵਨਾ ਕੀ ਹੈ, ਮਨ ਵਿੱਚ ਕੀ ਚੱਲਦਾ ਹੈ। ਜੇਕਰ ਮਨ ਵਿੱਚ ਦਇਆ ਦੀ ਭਾਵਨਾ ਹੋਵੇਗੀ ਤਾਂ ਪਰਮਾਤਮਾ ਜੀ ਦੀਆਂ ਬੇਅੰਤ ਕਿਰਪਾ ਸਾਡੇ 'ਤੇ ਹੋ ਜਾਣਗੀਆਂ। ਸਾਧ ਸੰਗਤ ਜੀ, ਇਹ ਜੁਗਤੀ ਬੜੀ ਹੀ ਸੌਖੀ ਹੈ। ਆਪਣੇ ਪ੍ਰਸ਼ਾਦਿਆਂ ਦੇ ਵਿੱਚੋਂ ਇੱਕ ਪ੍ਰਸ਼ਾਦਾ ਅਲੱਗ ਕੱਢ ਲੈਣਾ ਹੈ, ਉਹਦਾ ਤੁਸੀਂ ਜਿਹੜਾ ਹੈ ਦਾਨ ਪੁੰਨ ਕਰਨਾ ਹੈ। ਜਿੱਥੇ ਮਰਜ਼ੀ ਕਰ ਲਓ, ਤੁਸੀਂ ਕਰ ਸਕਦੇ ਹੋ। ਤਾਂ ਵੇਖਿਓ ਪਰਮਾਤਮਾ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਜਾਓਗੇ, ਤੁਹਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।